ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। 1984 ਦੇ ਦੰਗਿਆਂ ਨੂੰ ਕੌਣ ਭੁੱਲ ਸਕਦਾ ਹੈ? 1984 ਦੇ ਦੰਗਿਆਂ ਦੇ ਵਿੱਚ ਹਜ਼ਾਰਾਂ ਸਿੱਖ ਸ਼ਹੀਦ ਹੋਏ, ਹਿੰਦੂਆਂ ਵੱਲੋਂ ਚਿਣ ਚਿਣ ਕੇ ਮਾਰੇ ਗਏ, ਜਿੰਦਾ ਜਲਾ ਦਿੱਤੇ ਗਏ। ਇਵਨ ਦੋ ਕਈ ਮਾਵਾਂ ਨੇ ਆਪਣੇ ਪੁੱਤਾਂ ਦੀ ਮੌਤ ਜਿਹੜੀ ਹੈ, ਉਹਨਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਦੇਖੀ। ਵੱਖ-ਵੱਖ ਜਦੋਂ ਮਾਵਾਂ ਦੇ ਨਾਲ ਰਾਬਤੇ ਹੁੰਦੇ ਨੇ ਤੇ ਉਹ ਰੋਂਦੀਆਂ ਨੇ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ, ਕਿਉਂਕਿ ਭਾਰਤ ਵਿੱਚ ਬੰਦੀ ਸਿੰਘਾਂ ਵਾਸਤੇ ਤਾਂ ਕਾਨੂੰਨ ਬਣੇ ਹੋਏ ਨੇ, ਆਪਣੀਆਂ ਜਿਹੜੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਲੇਕਿਨ ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਕਿ ਇਹਨਾਂ ਨੂੰ ਬਾਹਰ ਭੇਜ ਦਿੱਤਾ ਜਾਵੇ। ਲੇਕਿਨ ਜੇਕਰ ਕੋਈ ਦੰਗੇ ਹੁੰਦੇ ਨੇ, ਜਿਸ ਤਰ੍ਹਾਂ 1984 ਦੇ ਵਿੱਚ ਜਗਦੀਸ਼ ਟਾਈਟਲਰ ਵਰਗੇ, ਇੰਦਰਾ ਗਾਂਧੀ ਦੇ ਕਈ ਵੱਡੇ ਆਗੂ ਇਸ ਘਟਨਾਕ੍ਰਮ ਦੇ ਵਿੱਚ ਜਿਹੜੇ ਨੇ ਇਨਵੋਲਵ ਸੀ, ਜਿਨ੍ਹਾਂ ਦੀ ਸਾਂਝੇਦਾਰੀ ਦੱਸੀ ਜਾਂਦੀ ਹੈ, ਲੇਕਿਨ ਹਜ਼ਾਰਾਂ ਸਿੱਖਾਂ ਨੂੰ, ਹਜ਼ਾਰਾਂ ਕੌਮ ਦੀਆਂ ਮਾਵਾਂ ਨੂੰ ਨਿਆਂ ਨਹੀਂ ਮਿਲਿਆ। ਉਹ ਯਾਦ ਕਰਦੀਆਂ ਨੇ ਉਸ ਪੁਰਾਣੇ ਸਮੇਂ ਨੂੰ, ਉਸ ਦੰਗਿਆਂ ਨੂੰ, ਜਦੋਂ ਉਹਨਾਂ ਦੇ ਡੀਅਰ ਅਤੇ ਨੀਅਰ ਵਨ ਉਹਨਾਂ ਦੇ ਸਾਹਮਣੇ ਜਿੰਦਾ ਜਲਾ ਦਿੱਤੇ ਗਏ, ਕਤਲ ਕਰ ਦਿੱਤਾ ਗਿਆ। ਲੇਕਿਨ Rahul Gandhi ਅਮਰੀਕਾ ਦੇ ਦੌਰੇ ਤੇ ਗਏ ਹੋਏ ਨੇ। ਅਮਰੀਕਾ ਦੇ ਦੌਰੇ ਤੇ ਗਏ Rahul Gandhi ਨੂੰ ਜਦੋਂ ਪੁੱਛਿਆ ਗਿਆ ਕਿ ਜਿਨ੍ਹਾਂ ਨੇ ਇਹ ਬਲੂ ਸਟਾਰ ਆਪਰੇਸ਼ਨ ਕਰਵਾਇਆ, ਜਿਨ੍ਹਾਂ ਨੇ ਇਹ ਦੰਗੇ ਕਰਵਾਏ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਉੱਤੇ ਚੜ੍ਹਾਈ ਕੀਤੀ, ਕੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ? ਜਗਦੀਸ਼ ਟਾਈਟਲਰ ਵਰਗਿਆਂ ਨੂੰ ਅਤੇ ਹੋਰ ਬੜੇ ਵੱਡੇ ਲੋਕ ਸੀ ਜਿਹੜੇ ਇਸ ਘਟਨਾਕ੍ਰਮ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਦੀ ਸਾਂਝੇਦਾਰੀ ਦੱਸੀ ਜਾ ਰਹੀ ਹੈ। ਯਾਨੀ ਕਿ ਸਿੱਖ ਸਟੂਡੈਂਟਸ ਵੱਲੋਂ ਇਹ ਸਵਾਲ ਪੁੱਛਿਆ ਗਿਆ Rahul Gandhi ਨੂੰ ਕਿ ਉਸ ਦੀ ਜ਼ਿੰਮੇਵਾਰੀ ਕੌਣ ਲੈਂਦਾ ਹੈ? ਕੌਮ ਦੀਆਂ ਮਾਵਾਂ ਨੂੰ, ਸਿੱਖ ਮਾਵਾਂ ਨੂੰ ਹਾਲੇ ਨਿਆਂ ਨਹੀਂ ਮਿਲਿਆ। ਉਹਨਾਂ ਦੇ ਕੇਸ 1984 ਤੋਂ ਲੈ ਕੇ ਹੁਣ ਤੱਕ ਅਦਾਲਤਾਂ ਦੇ ਵਿੱਚ ਪੈਂਡਿੰਗ ਨੇ, ਸਬੂਤ ਵੀ ਮੁਹੱਈਆ ਕਰਵਾ ਦਿੱਤੇ ਗਏ ਨੇ, ਸ਼ਹੀਦ ਵੀ ਹੋਏ ਨੇ, ਮੌਤ ਵੀ ਹੋਏ ਨੇ, ਜਿੰਦਾ ਜਲਾਏ ਵੀ ਗਏ ਨੇ, ਲੇਕਿਨ ਕੌਮ ਦੀਆਂ ਮਾਵਾਂ ਨੂੰ ਨਿਆਂ ਨਹੀਂ ਮਿਲਿਆ। ਮਾਵਾਂ ਨੂੰ ਪੁੱਤਰ ਨਹੀਂ ਮਿਲੇ, ਪੁੱਤਰਾਂ ਨੂੰ ਮਾਵਾਂ ਨਹੀਂ ਮਿਲੀਆਂ ਅਤੇ ਪੁੱਤਾਂ ਨੂੰ ਨਾ ਤੇ ਮਾਂ ਮਿਲੀ ਹੈ, ਨਾ ਧੀ ਮਿਲੀ ਹੈ। ਯਾਨੀ ਕਿ ਇਸ ਤਰ੍ਹਾਂ ਦਾ ਨੰਗਾ ਨਾਚ ਨਚਾਇਆ ਗਿਆ ਸੀ 1984 ਦੇ ਵਿੱਚ, ਜੋ ਕਿ ਦੱਸਣ ਦੇ ਯੋਗ ਨਹੀਂ ਹੈ। ਉਸ ਘਟਨਾ ਨੂੰ ਜੇ ਦੱਸੀਏ ਤਾਂ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। 84 ਇੱਕ ਤਰ੍ਹਾਂ ਸਿੱਖਾਂ ਦੀ ਛਾਤੀ ਉੱਤੇ ਲਿਖ ਦਿੱਤਾ, ਜਿਸ ਨੂੰ ਕੋਈ ਵੀ ਸਿੱਖ, ਕੋਈ ਵੀ ਪੰਜਾਬੀ ਨਹੀਂ ਭੁੱਲ ਸਕਦਾ, ਜਿਹੜੇ ਸ਼ਹੀਦਾਂ ਦੀ ਕੁਰਬਾਨੀ ਨੂੰ ਜਾਣਦੇ ਨੇ। Rahul Gandhi ਨੇ ਕਿਹਾ ਕਿ ਮੈਂ ਤੇ ਨਹੀਂ ਸੀ, ਲੇਕਿਨ ਉਹ ਸਾਰੇ ਘਟਨਾਕ੍ਰਮ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ, ਮੈਂ ਕੌਮ ਦੇ ਕੋਲੋਂ ਮਾਫੀ ਮੰਗਦਾ ਹਾਂ, ਜਿਹੜੇ ਇਸ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇਗੀ। ਇਹ Rahul Gandhi ਦਾ ਵੱਡਾ ਬਿਆਨ ਹੈ।
ਨਹੀਂ ਤਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਹਾਰਦੀ ਨਹੀਂ ਸੀ, ਕਿਉਂਕਿ ਸਮੇਂ-ਸਮੇਂ ਤੇ ਵਾਅਦੇ ਕੀਤੇ ਗਏ ਬੰਦੀ ਸਿੰਘਾਂ ਨੂੰ ਲੈ ਕੇ, ਦੂਸਰੇ ਪਾਸੇ ਜਿਹੜੇ ਲੋਕ ਸ਼ਹੀਦ ਹੋਏ, ਜਿਨ੍ਹਾਂ ਦੀ ਮੌਤ ਹੋਈ, ਕਿ ਉਹਨਾਂ ਦਾ ਨਿਆਂ ਜਿਹੜਾ ਹੈ ਕਾਂਗਰਸ ਪਾਰਟੀ ਕਰੇਗੀ। ਨਹੀਂ ਹੋਇਆ, ਲੇਕਿਨ ਇੱਧਰ ਇਹ ਬੀੜਾ ਚੁੱਕਿਆ ਹੈ, ਜ਼ਿੰਮੇਵਾਰੀ ਲਈ ਹੈ Rahul Gandhi ਨੇ। Rahul Gandhi ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਹੀ ਸੈਂਟਰ ਦੇ ਵਿੱਚ ਸਰਕਾਰ ਬਣੇਗੀ, ਨਿਆਂ ਮਿਲੇਗਾ, ਦੋਸ਼ੀ ਨੇ ਜਿਹੜੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਗੇ।